ਦੋਸਤੋ, ਇੱਕ ਬੱਚੇ ਨੇ ਹੀ ਆਪਣੇ ਪਿਤਾ ਨੂੰ ਅੱਗ ਲਾ ਦਿੱਤੀ ਆ। ਤਾਂ ਇਹ ਜਿਹੜੀ ਖਬਰ ਤੁਸੀਂ ਹੈਰਾਨ ਵੀ ਹੋ ਜਾਓਗੇ ਤੇ ਤੁਹਾਡਾ ਜਿਹੜਾ ਦਿਮਾਗ ਆ ਸੁੰਨ ਹੋ ਜਾਵੇਗਾ, ਪਰ ਇਹ ਜਿਹੜੀ ਖਬਰ ਆ ਬਿਲਕੁਲ ਸੱਚ ਆ ਕਿ ਇੱਕ ਬੱਚੇ ਨੇ ਆਪਣੇ ਪਿਤਾ ਨੂੰ ਅੱਗ ਲਾ ਦਿੱਤੀ ਆ। ਤਾਂ ਦੇਖੋ ਤੁਸੀਂ ਵੀ ਪਹਿਲਾਂ ਵਾਲਾ ਜ਼ਮਾਨਾ ਹੁੰਦਾ ਸੀ ਜਦੋਂ ਘਰ ਦੇ ਆਪਦੇ ਬੱਚਿਆਂ ਨੂੰ ਝਿੜਕ ਵੀ ਦਿੰਦੇ ਸੀ ਤੇ ਉਹਨਾਂ ਦੀ ਜਿਹੜੀ ਬੱਚੇ ਗੱਲ ਮੰਨਦੇ ਵੀ ਸੀ, ਪਰ ਅੱਜ ਦਾ ਜਿਹੜਾ ਜ਼ਮਾਨਾ ਆ ਗਿਆ ਏ ਕਿ ਬੱਚਿਆਂ ਨੂੰ ਜਦੋਂ ਘਰ ਦੇ ਝਿੜਕਦੇ ਆ ਤਾਂ ਉਹ ਜਲਦੀ ਹੀ ਗੁੱਸਾ ਮੰਨ ਲੈਂਦੇ ਆ ਤੇ ਉਹਨਾਂ ਕੋਲੇ ਜਿਹੜੇ ਪੇਸ਼ੈਂਸ ਦੇ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਪੇਸ਼ੈਂਸ ਨਾਂ ਦੀ ਚੀਜ਼ ਜਿਹੜੀ ਉਹਨਾਂ ਕੋਲੇ ਖਤਮ ਹੋ ਚੁੱਕੀ ਆ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਬੱਚੇ ਨੇ ਆਪਣੇ ਪਿਤਾ ਨੂੰ ਹੀ ਅੱਗ ਲਾ ਦਿੱਤੀ ਆ। ਇਹ ਜਿਹੜੀ ਖਬਰ ਆ ਹਰਿਆਣਾ ਦੇ ਇੱਕ ਇਲਾਕਾ ਫਰੀਦਾਬਾਦ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਬੱਚਾ ਜਿਸ ਦੀ ਉਮਰ 14 ਸਾਲ ਦੀ ਦੱਸੀ ਗਈ ਆ, ਉਸ ਨੇ ਆਪਣੇ ਪਿਤਾ ਨੂੰ ਹੀ ਅੱਗ ਲਾ ਦਿੱਤੀ। ਉਸ ਨੇ ਆਪਣੇ ਪਿਤਾ ਨੂੰ ਅੱਗ ਕਿਉਂ ਲਾ ਦਿੱਤੀ, ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਆ ਕਿ ਇੱਕ ਪਿਤਾ ਨੇ ਆਪਣੇ ਬੱਚੇ ਨੂੰ ਗਲਤ ਕੰਮ ਰੋਕਣ ਲਈ ਅਤੇ ਪੜ੍ਹਾਈ ਕਰਨ ਦੇ ਲਈ ਜਸਟ ਕਿਹਾ ਹੀ ਸੀ, ਤਾਂ ਬੱਚੇ ਨੇ ਆਪਣੇ ਪਿਤਾ ਦੀ ਗੱਲ ਜਿਹੜੀ ਨਹੀਂ ਮੰਨੀ, ਸਗੋਂ ਦੀ ਉਸ ਨੇ ਪੜ੍ਹਾਈ ਕਰਨ ਨੂੰ ਜਦੋਂ ਉਹਦੇ ਪਿਤਾ ਨੇ ਕਿਹਾ, ਉਸ ਗੱਲ ਦਾ ਗੁੱਸਾ ਮੰਨ ਕੇ ਤੇ ਉਸ ਨੇ ਆਪਦੇ ਪਿਤਾ ਨੂੰ ਅੱਗ ਲਾ ਦਿੱਤੀ ਆ। ਇਹ ਜਿਹੜੀ ਸਾਰੀ ਜਾਣਕਾਰੀ ਜਿਹੜੀ ਉਸ ਘਰ ਦੀ ਜਿਹੜੀ ਮਾਲਕਣ ਆ ਉਸ ਦੁਆਰਾ ਦੱਸੀ ਜਾ ਰਹੀ ਆ ਕਿ ਇਹ ਸਾਡੇ ਘਰ ਵਿੱਚ ਇੱਕ ਜਿਹੜਾ ਰੈਂਟ 'ਤੇ ਮੁੰਡਾ ਅਤੇ ਮੁੰਡੇ ਦਾ ਪਿਓ ਰਹਿੰਦਾ ਸੀ, ਤਾਂ ਮੁੰਡੇ ਨੇ ਆਪਦੇ ਜਿਹੜੇ ਪਿਓ ਨੂੰ ਹੀ ਅੱਗ ਲਾ ਦਿੱਤੀ। ਜਿਹੜਾ ਉਸ ਪਿਓ ਦਾ ਜਿਹੜਾ ਮੁੰਡਾ ਸੀ, ਉਹਦਾ ਜਿਹੜਾ ਪਿਤਾ ਸੀ ਉਹ ਉਸ ਨੂੰ ਕਿਸ ਗਲਤ ਕੰਮ ਤੋਂ ਰੋਕਦਾ ਸੀ, ਜਿਵੇਂ ਕਿ ਉਹ ਇੱਕ ਸ਼ਰਾਰਤੀ ਬੱਚਾ ਸੀ ਅਤੇ ਉਹ ਪੈਸੇ ਵੀ ਚੋਰੀ ਕਰਦਾ ਸੀ। ਤਾਂ ਜਦੋਂ ਉਹਦਾ ਪਿਤਾ ਉਸ ਨੂੰ ਗਲਤ ਕੰਮਾਂ ਤੋਂ ਰੋਕਦਾ ਸੀ ਅਤੇ ਉਹਨੂੰ ਪੜ੍ਹਾਈ ਕਰਨ ਦੇ ਲਈ ਕਹਿੰਦਾ ਸੀ, ਤਾਂ ਬੱਚੇ ਨੇ ਸਗੋਂ ਦੀ ਆਪਦੀਆਂ ਜਿਹੜੀਆਂ ਸ਼ਰਾਰਤਾਂ ਘੱਟ ਨਹੀਂ ਕੀਤੀਆਂ, ਚੋਰੀ ਕਰਨ ਦਾ ਜਿਹੜਾ ਕੰਮ ਆ ਉਹ ਘੱਟ ਨਹੀਂ ਕੀਤਾ, ਸਗੋਂ ਦੀ ਉਸ ਨੇ ਆਪਣੇ ਪਿਤਾ ਨੂੰ ਹੀ ਮਾਰਨ ਲਈ ਚੰਗਾ ਜਿਹੜਾ ਸ਼ਬਦ ਆ ਜਿਹੜਾ ਉਹ ਮੰਨ ਲਿਆ ਗਿਆ ਏ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਹਰਿਆਣਾ ਦਾ ਇੱਕ ਇਲਾਕਾ ਫਰੀਦਾਬਾਦ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ 14 ਸਾਲ ਦਾ ਬੱਚਾ, ਉਸ ਨੇ ਆਪਣੇ ਪਿਤਾ ਨੂੰ ਅੱਗ ਲਾ ਦਿੱਤੀ ਹੈ ਤੇ ਉਸ ਨੇ ਆਪਣੇ ਪਿਤਾ ਦੀ ਜਿਹੜੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ ਆ। ਇਹ ਜਿਹੜੀ ਖਬਰ ਆ ਉਸ ਪਿੰਡ ਦੇ ਵਿੱਚ ਜਿਹੜੇ ਹਰਿਆਣਾ ਦੇ ਇੱਕ ਇਲਾਕੇ ਦੇ ਵਿੱਚ ਜਿਹੜਾ ਫਰੀਦਾਬਾਦ ਦੇ ਵਿੱਚ ਘਰ ਦੇ ਜਿਸ ਦੇ ਘਰ ਵਿੱਚ ਰਹਿੰਦੇ ਸੀ ਉਹ ਦੋਨੇ ਪਿਓ ਪੁੱਤ, ਉੱਥੋਂ ਦੀ ਜਿਹੜੀ ਮਕਾਨ ਮਾਲਕ ਆ ਉਸਨੇ ਕਿਹਾ ਕਿ ਜਿਹੜਾ ਸਾਡੇ ਘਰ ਵਿੱਚ ਪਿਓ ਪੁੱਤ ਰਹਿੰਦੇ ਸੀ, ਜਿਹੜਾ ਪੁੱਤ ਸੀ ਉਹ ਬਹੁਤ ਸ਼ਰਾਰਤੀ ਸੀ ਤਾਂ ਗਲਤ ਕੰਮ ਵੀ ਕਰਦਾ ਸੀ, ਜਿਸ ਦੇ ਦੌਰਾਨ ਉਸਦਾ ਪਿਤਾ ਉਸਨੂੰ ਸਹੀ ਰਸਤਾ ਦਿਖਾਉਣ ਦੇ ਲਈ, ਚੰਗੇ ਕੰਮ ਕਰਨ ਦੇ ਲਈ ਉਸਨੂੰ ਸਿੱਖਿਆ ਦਿੰਦਾ ਸੀ ਅਤੇ ਉਸਨੂੰ ਇਹ ਵੀ ਕਹਿੰਦਾ ਸੀ ਵੀ ਤੂੰ ਚੋਰੀ ਕਰਨਾ ਹਟ ਜਾ ਅਤੇ ਤੂੰ ਪੜ੍ਹਾਈ ਵੱਲ ਜਿਹੜਾ ਧਿਆਨ ਦੇਣਾ ਤੇਰਾ ਬਹੁਤ ਜ਼ਰੂਰੀ ਆ, ਪੜ੍ਹਾਈ ਦੇ ਹੈਲਪ ਦੇ ਦੁਆਰਾ ਤੂੰ ਆਪਣਾ ਫਿਊਚਰ ਬਣਾ ਸਕੇਗਾ ਤੇ ਇੱਕ ਚੰਗਾ ਇਨਸਾਨ ਬਣੇਗਾ। ਸਗੋਂ ਦੀ ਉਸਨੇ ਆਪਣੀ ਜਿਹੜੀ ਪਿਤਾ ਦੀ ਗੱਲ ਨਹੀਂ ਮੰਨੀ ਤੇ ਆਪਣੀਆਂ ਜਿਹੜੀਆਂ ਗਲਤ ਹਰਕਤਾਂ ਸੀ, ਉਹਨਾਂ ਨੂੰ ਜਿਹੜਾ ਉਹ ਗਲਤ ਹਰਕਤਾਂ ਨੂੰ ਮੰਨਣਾ ਜਿਹੜਾ ਸਹੀ ਨਹੀਂ ਲੱਗਦਾ ਸੀ ਤੇ ਉਸ ਨੂੰ ਇਹ ਲੱਗਦਾ ਸੀ ਕਿ ਜਿਹੜਾ ਮੇਰਾ ਪਿਤਾ ਹੈ, ਉਹ ਮੈਨੂੰ ਗਲਤ ਕੰਮਾਂ ਤੋਂ ਰੋਕ ਰਿਹਾ ਹੈ, ਗਲਤ ਕਰ ਰਿਹਾ। ਪਰ ਉਸ ਬੱਚੇ ਨੂੰ ਇਹ ਨਹੀਂ ਪਤਾ ਕਿ ਮੇਰਾ ਜਿਹੜਾ ਪਿਤਾ ਗਾ, ਉਹ ਮੈਨੂੰ ਸਹੀ ਕੰਮ ਕਰਨ ਦੇ ਲਈ ਕਹਿ ਰਿਹਾ ਤੇ ਗਲਤ ਕੰਮ ਨੂੰ ਰੋਕ ਰਿਹਾ ਹੈ। ਤਾਂ ਪਰ ਉਸ ਨੇ ਇਹੀ ਗੱਲ ਸੋਚੀ ਕਿ ਉਸ ਬੱਚੇ ਨੇ ਆਪਣੇ ਪਿਤਾ ਨੂੰ ਹੀ ਜਿਹੜੀ ਅੱਗ ਲਾ ਦਿੱਤੀ ਹੈ। ਤੇ ਇਸ ਖਬਰ ਵਿੱਚ ਇਹ ਵੀ ਦੱਸਿਆ ਜਾਂਦਾ ਹੈ ਕਿ ਸਾਡੇ ਜਿਹੜੇ ਘਰ ਦੇ ਉੱਪਰ ਉਹ ਦੋਨੇ ਪਿਓ ਪੁੱਤ 6 ਮਹੀਨਾ ਪਹਿਲਾਂ ਹੀ ਇੱਥੇ ਰੈਂਟ 'ਤੇ ਸਾਡੇ ਘਰ ਵਿੱਚ ਰਹਿੰਦੇ ਸੀ। ਜਦੋਂ ਉਸ ਮੁੰਡੇ ਨੇ ਆਪਦੇ ਪਿਓ ਨੂੰ ਅੱਗ ਲਾਈ ਤਾਂ ਪਹਿਲਾਂ ਬਾਹਰੋਂ ਦਰਵਾਜ਼ਾ ਜਿਹੜਾ ਲੌਕ ਕੀਤਾ ਗਿਆ, ਫਿਰ ਉਸ ਜਿਹੜੇ ਕਮਰੇ 'ਚ ਉਸ ਨੂੰ ਅੱਗ ਲਾਈ ਗਈ ਆ ਤਾਂ ਉਹ ਕਮਰਾ ਵੀ ਲੌਕ ਕੀਤਾ ਗਿਆ ਸੀ। ਜਦੋਂ ਉਸ ਬੱਚੇ ਨੇ ਆਪਣੇ ਪਿਤਾ ਨੂੰ ਅੱਗ ਲਾਈ ਤਾਂ ਆਸ-ਪਾਸ ਦੇ ਜਿਹੜੇ ਰਾਹਗੀਰ ਆ, ਗੁਆਂਢੀ ਆ, ਉਹਨਾਂ ਨੇ ਰੌਲਾ ਸੁਣ ਕੇ ਜਦੋਂ ਉਹ ਉਸ ਘਰ ਵਿੱਚ ਗਏ ਤਾਂ ਜਦੋਂ ਉਹਨਾਂ ਨੇ ਪਹਿਲਾਂ ਦਰਵਾਜ਼ਾ ਖੋਲ੍ਹਿਆ ਅਤੇ ਜਦੋਂ ਕਮਰੇ ਦਾ ਦਰਵਾਜ਼ਾ ਖੋਲ੍ਹਿਆ, ਜਦੋਂ ਉੱਥੇ ਜਾ ਕੇ ਪਹੁੰਚੇ ਤਾਂ ਉਸ ਟਾਈਮ ਜਿਹੜੀ ਉਹ ਲਾਸ਼ ਜਿਹੜੀ ਆ ਸੜ ਕੇ ਸਵਾਹ ਹੋ ਚੁੱਕੀ ਸੀ। ਇਹ ਜਿਹੜੀ ਜਾਣਕਾਰੀ ਆ ਉੱਥੋਂ ਦੀ ਜਿਹੜੀ ਮਕਾਨ ਮਾਲਕ ਆ ਉਸਨੇ ਦੱਸਿਆ ਹੈ। ਤਾਂ ਤੁਹਾਨੂੰ ਦੁਬਾਰਾ ਫਿਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਹਰਿਆਣਾ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਪੁੱਤ ਨੇ ਹੀ ਆਪਣੇ ਜਿਹੜੇ ਪਿਓ ਨੂੰ ਅੱਗ ਲਾ ਕੇ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ ਆ। ਪੁੱਤ ਨੇ ਆਪਣੇ ਪਿਓ ਨੂੰ ਅੱਗ ਕਿਉਂ ਲਾ ਦਿੱਤੀ ਗਈ ਆ, ਤੁਹਾਨੂੰ ਜਾਣਕਾਰੀ ਦਿੰਨੇ ਆ ਕਿ ਜਿਹੜਾ ਪਿਓ ਸੀ ਉਹ ਆਪਣੇ ਪੁੱਤ ਨੂੰ ਗਲਤ ਕੰਮ ਕਰਨ ਤੋਂ ਰੋਕਦਾ ਸੀ। ਜਿਵੇਂ ਉਸ ਨੂੰ ਕਹਿੰਦਾ ਸੀ ਵੀ ਤੂੰ ਚੋਰੀ ਕਰਨੋਂ ਹਟ ਜਾ, ਤੂੰ ਸ਼ਰਾਰਤਾਂ ਕਰਨੋਂ ਹਟ ਜਾ, ਪੜ੍ਹਾਈ ਤੇਰੇ ਲਈ ਬਹੁਤ ਜ਼ਰੂਰੀ ਆ, ਤੂੰ ਜ਼ਿਆਦਾਤਰ ਪੜ੍ਹਾਈ 'ਤੇ ਧਿਆਨ ਦਿਆ ਕਰ। ਸਗੋਂ ਦੀ ਬੱਚੇ ਨੇ ਆਪਦੇ ਜਿਹੜੇ ਪਿਤਾ ਦੀਆਂ ਗੱਲਾਂ ਕਹੀਆਂ ਸੀ ਉਸ ਨੂੰ ਜ਼ਰੂਰੀ ਨਹੀਂ ਸਮਝਿਆ ਵੀ ਇਹ ਮੇਰੇ ਲਈ ਬਹੁਤ ਜ਼ਰੂਰੀ ਹੈ। ਸਗੋਂ ਦੀ ਇਹਨਾਂ ਗੱਲਾਂ ਦਾ ਬੁਰਾ ਮੰਨ ਕੇ ਉਸਨੇ ਆਪਣੇ ਪਿਤਾ ਨੂੰ ਹੀ ਅੱਗ ਲਾ ਦਿੱਤੀ। ਜਦੋਂ ਉਸਨੇ ਆਪਣੇ ਪਿਤਾ ਨੂੰ ਅੱਗ ਲਾ ਦਿੱਤੀ ਤਾਂ ਅੱਗ ਲਾ ਕੇ ਉਹ ਉੱਥੋਂ ਫਰਾਰ ਹੋ ਗਿਆ, ਭੱਜ ਗਿਆ ਏ। ਤਾਂ ਪੁਲਿਸ ਨੇ ਹੁਣ ਜਿਹੜਾ ਮਾਮਲਾ ਦਰਜ ਕਰ ਲਿਆ ਹੈ ਤੇ ਪੁਲਿਸ ਨੇ ਹੁਣ ਜਿਹੜੀ ਆਪਣੀ ਜਿਹੜੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਗਈ ਆ। ਇਹ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਹਰਿਆਣਾ ਦੇ ਫਰੀਦਾਬਾਦ ਤੋਂ ਆ ਰਹੀ ਆ ਕਿ ਇੱਕ 14 ਸਾਲ ਦਾ ਬੱਚਾ ਜਿਸ ਦੀ ਉਮਰ ਹਾਲੇ ਪੜ੍ਹਾਈ ਕਰਦੀ ਸੀ ਤੇ ਫਿਊਚਰ ਦੇ ਵਿੱਚ ਕੀ ਕਰਨਾ ਚਾਹੀਦਾ ਹੈ ਉਸ ਬਾਰੇ ਸੋਚਣ ਦੀ ਹਾਲੇ ਉਸ ਦੀ ਉਮਰ ਸੀ, ਪਰ ਉਹ ਆਪਣੀਆਂ ਗਲਤ ਹਰਕਤਾਂ, ਗਲਤ ਕੰਮਾਂ ਦੇ ਕਰਕੇ ਉਹਨੇ ਆਪਣੇ ਜਿਹੜੇ ਪਿਤਾ ਨੂੰ ਹੀ ਅੱਗ ਲਾ ਕੇ ਜਿਹੜੀ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ ਆ। ਜਦੋਂ ਉਸ ਦੀ ਜੀਵਨ ਲੀਲਾ ਕਿਉਂ ਸਮਾਪਤ ਕਰ ਦਿੱਤੀ ਗਈ ਆ, ਦੱਸਿਆ ਇਹ ਜਾ ਰਿਹਾ ਕਿ ਇੱਕ ਜਿਹੜਾ ਪਿਓ ਸੀ ਆਪਣੇ ਪੁੱਤ ਨੂੰ ਸਹੀ ਇਨਸਾਨ ਬਣਾਉਣ ਦੇ ਲਈ, ਵਧੀਆ ਇੱਕ ਇਨਸਾਨ ਬਣਾਉਣ ਦੇ ਲਈ ਉਸ ਨੂੰ ਗਲਤ ਕੰਮ ਕਰਨ ਤੋਂ ਰੋਕਦਾ ਸੀ, ਕਿਉਂਕਿ ਉਸ ਨੂੰ ਪਤਾ ਹੈ ਕਿ ਮੇਰਾ ਜਿਹੜਾ ਬੱਚਾ ਬਹੁਤ ਸ਼ਰਾਰਤੀ ਆ, ਇਹ ਸ਼ਰਾਰਤਾਂ ਕਰਨੋਂ ਨਹੀਂ ਹਟਦਾ। ਤੇ ਉਹ ਕਿਤੇ ਕਿਤੇ ਚੋਰੀ ਵੀ ਕਰ ਲੈਂਦਾ ਸੀ। ਕਦੇ ਕਦੇ ਉਹ ਆਪਦੇ ਜਿਹੜੇ ਪਿਓ ਦੇ ਜੇਬ ਦੇ ਵਿੱਚੋਂ ਪੈਸੇ ਵੀ ਚੋਰੀ ਕਰ ਲੈਂਦਾ ਸੀ। ਜਦੋਂ ਪਿਓ ਨੂੰ ਪਤਾ ਲੱਗਦਾ ਸੀ ਤਾਂ ਉਸ ਨੂੰ ਝਿੜਕਦਾ ਸੀ, ਰੋਕਦਾ ਸੀ ਵੀ ਤੂੰ ਇਹ ਜਿਹੜੇ ਗਲਤ ਕੰਮ ਕਰਨੋਂ ਹਟ ਜਾ ਤੇ ਪੜ੍ਹਾਈ ਵੱਲੀ ਜਿਹੜਾ ਤੂੰ ਜ਼ਿਆਦਾ ਧਿਆਨ ਦਿਆ ਕਰ, ਜਿਹੜੀ ਕਿ ਤੇਰੇ ਲਈ ਬਹੁਤ ਜ਼ਰੂਰੀ ਆ। ਪਰ ਬੱਚੇ ਨੇ ਇਹ ਗੱਲ ਨੂੰ ਗਲਤ ਸਮਝਿਆ ਤੇ ਗਲਤ ਸਮਝਣ ਦੇ ਦੌਰਾਨ ਹੀ ਉਸਨੇ ਆਪਦੇ ਜਿਹੜੇ ਪਿਤਾ ਨੂੰ ਅੱਗ ਲਾ ਦਿੱਤੀ ਗਈ। ਤਾਂ ਉਹ ਆਪਣੇ ਪਿਤਾ ਨੂੰ ਅੱਗ ਲਾ ਕੇ ਉਸ ਘਰੋਂ ਬਾਹਰ ਭੱਜ ਗਿਆ ਤੇ ਜਦੋਂ ਪੁਲਿਸ ਨੂੰ ਪਤਾ ਲੱਗਿਆ ਤਾਂ ਪੁਲਿਸ ਨੇ ਉਸ ਮੁੰਡੇ ਦੀ ਜਿਹੜੀ ਛਾਣਬੀਣ ਸ਼ੁਰੂ ਕਰ ਦਿੱਤੀ ਗਈ ਹੈ ਤੇ ਆਪਦੀ ਜਿਹੜੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਇਹ ਸਾਰੀ ਜਾਣਕਾਰੀ ਉਸ ਘਰ ਦੀ ਜਿਹੜੀ ਮਕਾਨ ਮਾਲਕ ਆ, ਉਸਨੇ ਦੱਸਿਆ ਕਿ ਜਿਹੜਾ ਉਸਦਾ ਮੁੰਡਾ ਸੀ ਉਹ ਬਹੁਤ ਸ਼ਰਾਰਤੀ ਸੀ, ਚੋਰੀ ਵੀ ਕਰਦਾ ਸੀ ਤੇ ਉਹਦਾ ਜਿਹੜਾ ਪਿਤਾ ਸੀ ਉਸ ਨੂੰ ਗਲਤ ਕੰਮ ਕਰਨ ਤੋਂ ਰੋਕਦਾ ਸੀ ਤੇ ਉਸਨੇ ਇਹ ਵੀ ਕਿਹਾ ਸੀ ਵੀ ਤੂੰ ਪੜ੍ਹਿਆ ਕਰ, ਪੜ੍ਹਾਈ ਤੇਰੇ ਲਈ ਬਹੁਤ ਜ਼ਰੂਰੀ ਆ। ਪਰ ਉਸਨੇ ਇਹ ਸਮਝਿਆ ਕਿ ਮੇਰਾ ਜਿਹੜਾ ਪਿਤਾ ਮੈਨੂੰ ਗਲਤ ਕੰਮਾਂ ਤੋਂ ਰੋਕ, ਗਲਤ ਕੰਮ ਕਰਨ ਤੋਂ ਰੋਕ ਰਿਹਾ ਹੈ ਕਿ ਮੇਰੇ ਲਈ ਇਹ ਉਸ ਬੱਚੇ ਨੂੰ ਇਹ ਲੱਗਦਾ ਸੀ ਕਿ ਮੇਰਾ ਇਹ ਕੰਮ ਜਿਹੜਾ ਉਹ ਸਹੀ ਆ, ਮੈਂ ਸਹੀ ਕਰਦਾ। ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਕਿ ਮੇਰੇ ਲਈ ਸਹੀ ਕੀ ਆ, ਗਲਤ ਕੀ ਆ। ਪਰ ਜਿਹੜੇ ਘਰ ਦੇ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਵੀ ਸਾਡੇ ਬੱਚਿਆਂ ਲਈ ਕੀ ਸਹੀ ਆ, ਕੀ ਗਲਤ ਆ। ਪਰ ਜਦੋਂ ਉਸ ਪਿਤਾ ਨੇ ਆਪਣੇ ਬੱਚੇ ਨੂੰ ਕਿਹਾ ਵੀ ਤੂੰ ਪੜ੍ਹਿਆ ਕਰ, ਪੈਸੇ ਚੋਰੀ ਨਾ ਕਰਿਆ ਕਰ, ਇਹ ਤੇਰੇ ਲਈ ਸਹੀ ਨਹੀਂ ਆ, ਤੂੰ ਇੱਕ ਵਧੀਆ ਇਨਸਾਨ ਬਣ। ਪਰ ਉਸਨੇ ਆਪਣੇ ਪਿਤਾ ਨੂੰ ਹੀ ਅੱਗ ਲਾ ਦਿੱਤੀ। ਅੱਗ ਲਾ ਕੇ ਉਹ ਉੱਥੋਂ ਫਰਾਰ ਹੋ ਗਿਆ। ਜਦੋਂ ਚੀਕ ਚਿੰਘਾੜਾ ਪੈਣ ਲੱਗੇ ਤੇ ਉੱਥੋਂ ਦੇ ਰਾਹਗੀਰ ਜਿਹੜੇ ਉੱਥੋਂ ਦੇ ਗੁਆਂਢੀ ਆ, ਜਦੋਂ ਉਹਨਾਂ ਦੇ ਘਰ ਗਏ ਤਾਂ ਜਦੋਂ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸ ਟਾਈਮ ਉਸ ਵਿਅਕਤੀ ਦੀ ਜਾਨ ਚਲੀ ਗਈ ਸੀ ਤੇ ਉਹਦੀ ਜਿਹੜੀ ਸਰੀਰ ਆ ਜਿਹੜਾ ਸੜ ਕੇ ਸੁਆਹ ਹੋ ਚੁੱਕਾ ਸੀ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਹਰਿਆਣਾ ਦੇ ਇੱਕ ਇਲਾਕੇ 'ਚੋਂ ਆ ਰਹੀ ਆ ਕਿ ਇੱਕ ਪੁੱਤ ਨੇ ਹੀ ਆਪਣੇ ਜਿਹੜੇ ਪਿਤਾ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ ਹੈ। ਤੁਹਾਨੂੰ ਇਸ ਪ੍ਰਤੀ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।